ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਨਿੱਕੇ ਭੁੱਚਰ, ਤਹਿਸੀਲ ਤੇ ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ। ਮਾਣੇ ਮੱਲੀਆਂ ਪਿੰਡ ਦੋਸਤੋ ਨਜ਼ਦੀਕ ਆ, ਇੱਕ ਪਾਸੇ ਬਿਧੀ ਚੰਦ ਛੀਨੇ ਪਿੰਡ ਦੀ ਥੋੜੀ ਦੂਰੀ ਆ। ਸੁਰ ਸਿੰਘ ਤੋਂ ਜੇਕਰ ਦੋਸਤੋ ਕੋਈ ਵੀਰ ਭਿੱਖੀਵਿੰਡ ਤੋਂ ਆ ਰਿਹਾ, ਭਿੱਖੀ ਭਿੱਖੀਵਿੰਡ ਤੋਂ ਤੁਸੀਂ ਪਿੰਡ ਸੁਰ ਸਿੰਘ ਤੇ ਸੁਰ ਸਿੰਘ ਤੋਂ ਦੋਸਤੋ ਮਾਣੇ ਮੱਲੀਆਂ ਪਿੰਡ ਤੁਸੀਂ ਵਿਜ਼ਿਟ ਕਰੋਗੇ ਤੇ ਬਿਲਕੁਲ ਦੋਸਤੋ ਅੱਗੇ ਪਿੰਡ ਨਿੱਕੇ ਭੁੱਚਰ ਨੂੰ ਬਿਲਕੁਲ ਡਰੇਨ ਦੇ ਨਾਲ ਨਾਲ ਸੜਕ ਜਿਹੜੀ ਆ ਜਾਂਦੀ ਹੈ। ਤੇ ਵੀਰ ਜਗਰੂਪ ਸਿੰਘ ਦੇ ਕੋਲੇ ਪਹੁੰਚੇ ਹਾਂ ਦੋਸਤੋ। ਘਰੇਲੂ ਮਾਲ ਵੀਰ ਸਾਂਭਦਾ, ਘਰੇਲੂ ਪਸ਼ੂ ਰੱਖੇ ਆ ਜਿੰਨੇ ਵੀ ਤੁਹਾਨੂੰ ਮੈਂ ਦੂਰ ਤੱਕ ਦਿਖਾ ਦਿੰਦਾ। ਘਰੇਲੂ ਦੋਸਤੋ ਮੱਝਾਂ, ਵਹਿੜਾਂ, ਨਿੱਕੀਆਂ ਔਸਰ ਵੱਛੀਆਂ, ਕੱਟੀਆਂ ਬਿਲਕੁਲ ਵੀਰ ਨੇ ਸਾਂਭੀਆਂ ਨੇ। ਤੇ ਇੱਕ ਬਿਲਕੁਲ ਜਿਹੜੀ ਤਿਆਰੀ ਤੇ ਇਹ ਵਹਿੜ ਆ ਦੋਸਤੋ ਐਚ ਐਫ ਬਰੀਡ ਦੇ ਵਿੱਚ, ਇਹ ਵਿਕਾਊ ਆ। ਤੇ ਇੱਕ ਨਾਲ ਤੁਹਾਨੂੰ ਸ਼ਾਹੀਵਾਲ ਅੰਗ ਦੇ ਵਿੱਚ ਇੱਕ ਵੱਛੀ ਦਿਖਾਉਣੀ ਆ, ਖੀਰੀ ਵੱਛੀ ਆ, ਔਂਸਰ ਵੱਛੀ ਆ। ਤੇ ਏਜ ਪੁੱਛ ਲਾਂਗੇ ਵੀਰ ਤੋਂ, ਘਰ ਦੀ ਜੰਮੀ ਪਲੀ ਵੱਛੀ ਹੋਊਗੀ ਦੋਸਤੋ। ਪੂਰੀ ਡਿਟੇਲ ਇਹਦੀ ਲੈ ਲਾਂਗੇ, ਰੇਟ ਭਾਅ ਪੜਤਾ ਬਿਲਕੁਲ ਵੀਡੀਓ ਦੇ ਵਿੱਚ ਕਰ ਦਿਆਂਗੇ। ਜਿਹਨੂੰ ਜਚੂਗਾ, ਪਸ਼ੂ ਪਸੰਦ ਆਊਗਾ, ਉਹ ਵੀਰ ਤੁਸੀਂ ਵੀਰ ਜਗਰੂਪ ਦੇ ਨਾਲ ਸੰਪਰਕ ਕਰ ਲਿਓ। ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ। ਅੱਜ ਦੋਸਤੋ ਤੇਰਾਂ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ, ਮਾਰਨਿੰਗ ਚੌਦਾਂ ਦਸੰਬਰ ਨੂੰ ਸਵੇਰ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਆਓ ਲੈਂਦੇ ਹਾਂ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਜਗਰੂਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਵੀਰੇ?
ਹਾਂਜੀ ਵਧੀਆ ਭਰਾ ਜੀ।
ਤੇ ਜਗਰੂਪ ਵੀਰੇ, ਜਿੱਦਾਂ ਆਪਾਂ ਦੱਸਤਾ ਵੀ ਜਦੋਂ ਕਿਤੇ ਪਸ਼ੂ ਬਿਲਕੁਲ ਬੱਤਰ ਆਉਂਦਾ, ਤਿਆਰੀ ਤੇ ਹੁੰਦਾ, ਉਦੋਂ ਕਿਤੇ ਸੇਲ ਕਰ ਲੈਂਦੇ ਆ, ਪਰ ਕਿਤੇ ਪਸ਼ੂ ਪਸ਼ੂ ਵਪਾਰ ਵਾਲਾ ਤਾਂ ਕੰਮ ਹੀ ਨਹੀਂਗਾ।
ਹਾਂਜੀ ਵੀਰ ਜੀ, ਹਾਂਜੀ। ਨਹੀਂ ਨਹੀਂ ਵੀਰ, ਆਪਣਾ ਨਹੀਂ ਹੈਗਾ ਜੀ।
ਠੀਕ ਆ। ਤੇ ਵਹਿੜ ਚੰਗੀ ਆ, ਸੋਹਣੀ ਵਹਿੜ ਆ, ਹਰ ਪਾਸਿਓਂ ਹਰ ਐਂਗਲ ਤੋਂ ਆਪਾਂ ਭੈਣ ਭਰਾਵਾਂ ਨਾਲ ਜਾਣਕਾਰੀ ਸਾਂਝੀ ਕਰਨੀ ਹੈ ਇਹਦੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਵਹਿੜ ਦੀ ਵੀਰ ਜੀ ਡਿਟੇਲ ਸਾਂਝੀ ਭੈਣ ਭਰਾਵਾਂ ਨੂੰ ਜ਼ਰੂਰ ਖੋਲ੍ਹ ਕੇ ਦੱਸ ਦਿਓ ਵੀ ਇਹ ਸੂਏ ਕਿੰਨਵੇਂ ਸੂਣ ਜਾ ਰਹੀ ਹੈ।
ਇਹ ਵੀਰ ਜੀ ਦੂਜੇ ਸੂਏ ਆ ਗਈ ਜੀ ਵੈੜ।
ਤੇ ਪਹਿਲਣ ਆਪਣੇ ਕੋਲ ਹੀ ਸੂਈ ਆ,
ਪਹਿਲਣ ਆਪਣੇ ਘਰ ਦੀ ਹੈ ਜੀ, ਇਹ ਘਰ ਦੇ ਬੱਚੇ ਆਪਣੇ ਸਾਰੇ।
ਮਤਲਬ ਕਿ ਆਪਦੇ ਹੱਥੀਂ ਜੰਮੀ ਪਲੀ ਆ।
ਆਪਾਂ ਮੁੱਲ ਘੱਟ ਹੀ ਲੈਂਦੇ, ਘਰ ਦੇ ਜਿੰਨੇ ਪਸ਼ੂ ਹੈਗੇ ਆ ਜੀ।
ਠੀਕ ਆ ਜੀ।
ਹਾਂਜੀ ਹਾਂਜੀ
ਤੇ ਹੁਣ ਸੈਕਿੰਡ ਟਾਈਮ ਵਾਲਾ ਦੂਜਾ ਸੂਆ ਸੂਣੀ ਆ।
ਹਾਂਜੀ ਵੀਰ।
ਤੇ ਪਹਿਲੇ ਸੂਬੇ ਦਾ ਕੀ ਮਿਲਕ ਰਿਕਾਰਡ ਰਿਹਾ ਇਹਦਾ?
ਇਹ ਵੀਰ ਜੀ ਚੌਵੀ ਪੱਚੀ ਲੀਟਰ ਦੁੱਧ ਇਹਨੇ ਦਿੱਤਾ, ਚੌਵੀ ਲੀਟਰ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਬਾਕੀ ਹਵਾਨੇ ਲੇਵੇ ਤੋਂ ਵੇਖ ਕੇ ਨਾਰਮਲੀ ਵੀਰਾਂ ਨੇ ਜੱਜਮੈਂਟ ਕਰ ਲੈਣੀ ਆ, ਕਿਉਂਕਿ ਖਿਡਾਰੀ ਤੇ ਪਾਰਖੂ ਜਿਹੜੇ ਬਿਲਕੁਲ ਇੱਕ ਨਸਲ ਬਰੀਡ ਦੇ ਉੱਪਰ ਵੀ ਕੰਮ ਕਰਦੇ ਆ, ਨਾਰਮਲੀ ਉਹਨਾਂ ਨੂੰ ਪਤਾ ਲੱਗ ਜਾਣਾ। ਕੋਈ ਬਾਹਲਾ ਲਮਕਾ ਕੇ ਜਿਹੜਾ ਚੜਾ ਕੇ ਦੋਸਤੋ ਗੱਲ ਦੱਸਣ ਦੀ ਸ਼ਾਇਦ ਨਾ ਲੋੜ ਪਵੇ। ਆਰਡਰ ਦੀ ਕੁਆਲਿਟੀ ਬੈਸਟ ਆ, ਠੰਡੀ ਧੀਰੀ ਇਸ ਕਦਰ ਤੱਕ ਆ ਦੋਸਤੋ, ਜਿਹੜੇ ਬੰਨੇ ਮਰਜ਼ੀ ਕੋਈ ਭੈਣ ਬਹਿ ਕੇ ਚਵਾਈ ਕਰ ਲੇ, ਵੀਰ ਬਹਿ ਕੇ ਚਵਾਈ ਕਰ ਲੇ, ਬੱਚਾ ਵੀ ਤੁਸੀਂ ਚਵਾਈ ਕਰ ਲਓਗੇ ਦੋਸਤੋ, ਤੇ ਮੈਂ ਨਾ ਸਵਾਦ ਤੇ ਆਨੰਦ ਆ ਜਾਊਗਾ। ਵਹਿੜ ਕਾਫੀ ਸੋਹਣੀ ਆ। ਕੱਦ ਕਾਠ ਜਿਹੜਾ ਦੋਸਤੋ ਜ਼ਰੂਰ ਆਪਾਂ ਮੈਂਸ਼ਨ ਕਰਦੇ ਨੇ, ਜਿੱਦਾਂ ਆਪਾਂ ਨਾਰਮਲ ਐਚ ਐਫ ਬਰੀਡ ਦਾ ਕੱਦ ਦੇਖਦੇ ਆ, ਇੱਕ ਸਟੈਂਡਰਡ ਸਾਈਜ਼ ਹੁੰਦਾ ਜਿੱਦਾਂ ਆਪਾਂ ਨਾਰਮਲ ਫਾਰਮ ਵਾਲੀਆਂ ਵਹਿੜਾਂ ਦੇਖਦੇ ਆ, ਇੱਕ ਥੋੜ੍ਹਾ ਜਿਹਾ ਸਟੈਂਡਰਡ ਤੋਂ ਜਿਹੜਾ ਹੁੰਦਾ ਤਾਂ ਬਿਲਕੁਲ ਡਾਊਨ ਵਾਲੇ ਪਾਸੇ ਆ, ਪਰ ਹੁੰਦਾ ਵੱਡੀਆਂ ਵਹਿੜਾਂ ਦੇ ਵਿੱਚ ਤੁਸੀਂ ਅਕਾਊਂਟ ਕਰ ਸਕਦੇ ਜੇ। ਉਹ ਸਾਈਜ਼ ਇਸ ਵਹਿੜ ਦਾ ਵੀ ਮਤਲਬ ਕਿ ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਕਰ ਸਕਦੇ ਆ ਆਪਾਂ ਇਸ ਵਹਿੜ ਦੀ।
ਦੂਜਾ ਸੂਆ ਸੂਣ ਜਾ ਰਹੀ ਹੈ ਤੇ ਹੈ ਵੀਰ ਜਗਰੂਪ ਸਿੰਘ ਪੂਰੀ ਤਿਆਰੀ ਆ,
ਹਾਂਜੀ ਵੀਰ, ਬਸ ਇੱਕ ਦੋ ਦਿਨ ਹੀ ਬਸ।
ਮਤਲਬ ਕਿ ਲਿਖਤੀ ਤੌਰ ਤੇ ਹੁੰਦਾ ਨਾ ਵੀ ਇੱਕ ਆਪਣੇ ਕੋਲ ਚਲੋ ਦਿਨ ਏ ਆਈ ਜਦੋਂ ਕਰਵਾਈ, ਹੁਣ ਲਿਖੀ ਲਿਖਤੀ ਤੌਰ ਤੇ ਜਿਹੜੇ ਦਿਨ ਪੂਰੇ ਹੋ ਗਏ।
ਨਹੀਂ ਵੀਰ, ਲਿਖਤੀ ਤੌਰ ਤੇ ਮਤਲਬ ਹੈਗਾ ਨੌ ਤਰੀਕ ਨੂੰ, ਮਤਲਬ ਆ ਜਿਹੜੀ ਨੌ ਤਰੀਕ ਲੰਘ ਗਈ ਆ ਨਾ, ਪੂਰੇ ਨੌ ਮਹੀਨੇ ਹੋ ਗਏ ਆ।
ਹਾਂਜੀ
ਤੇ ਆ ਜਿਹੜੇ ਦਿਨ ਤਿੰਨ ਚਾਰ ਉੱਤੇ ਆ, ਨੌ ਮਹੀਨੇ ਨੌਂ ਦਿਨਾਂ ਬਾਅਦ ਗਾਂ ਸੂੰਦੀ ਆ, ਬਸ ਦੋ ਤਿੰਨਾਂ ਦਿਨਾਂ ਤੱਕ ਇਹਦਾ ਪੂਰਾ ਹੋ ਜਾਣਾ ਕੰਮ।
ਹਾਂਜੀ ਠੀਕ ਹੈ ਜੀ।
ਹਾਂਜੀ ਵੀਰ।
ਲਓ ਦੋਸਤੋ, ਆਲਮੋਸਟ ਤਿਆਰੀ ਆ, ਪੂਰੀ ਤਿਆਰੀ ਤੇ ਆ। ਸੋ ਇੱਕ ਵਾਰੀ ਤੁਹਾਨੂੰ ਨਜ਼ਦੀਕ ਤੋਂ ਥਣ ਥੁਣ ਦੀ ਕੁਆਲਿਟੀ ਜ਼ਰੂਰ ਦਿਖਾਉਣੇ ਆ। ਦੇਖੋ, ਬਹੁਤ ਸੋਹਣਾ ਥਣ ਆ ਦੋਸਤੋ, ਬਿਲਕੁਲ ਨਖੇੜ ਤੁਸੀਂ ਵੇਖੋ, ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਪੀੜ੍ਹੀ ਦੇ ਪਾਵੇ ਵਾਂਗੂ ਥਣ ਲੱਗਾ, ਉਦਾਂ ਦੀ ਵੰਡ ਆ, ਚੱਪੇ ਚੱਪੇ ਤੇ ਚੌਂ ਚੌਂ ਪੰਜਾਂ ਪੰਜਾਂ ਵਿੱਥਾਂ ਦੇ ਪੰਜਾਂ ਪੰਜਾਂ ਇੰਚਾਂ ਤੇ ਜਿਹੜਾ ਥਣ ਆ। ਸ- ਹਵਾਨਾ ਲੇਵਾ ਬਹੁਤ ਖੂਬਸੂਰਤ। ਇਸ ਵਾਰੀ ਵੀ ਉਮੀਦ ਆਪਾਂ ਕਰ ਸਕਦੇ ਹਾਂ ਵੀ ਚਲੋ ਦੁੱਧ ਚੰਗਾ ਪਾ ਦੇਊਗੀ। ਤੇ ਜਗਰੂਪ ਭਾਈ, ਅਹ, ਕੀ ਇਹਦੀ ਡਿਮਾਂਡ ਕੀਤੀ, ਮੁੱਲ ਕੀ ਕਰਦੇ ਆ?
ਡਿਮਾਂਡ ਬਸ ਵੀਰ ਜੀ ਆਪਾਂ ਜਾਇਜ਼ ਹੀ ਰੇਟ ਰੱਖਿਆ ਆ, ਜੋ ਮਤਲਬ ਆਪਾਂ ਲੈ ਦੇ ਲੈਣਾ ਆ।
ਹਾਂ ਨਾ
ਇਹ ਅਠਾਹਠ ਹਜ਼ਾਰ ਰੁਪਈਆ ਆਪਾਂ ਇਹਦੀ ਮੰਗ ਕਰਦੇ ਆ, ਅਠਾਹਠ ਹਜ਼ਾਰ ਰੁਪਈਆ, ਤੇ ਵਿੱਚੋਂ ਆਪਾਂ ਤਿੰਨ ਹਜ਼ਾਰ ਰੁਪਈਆ ਛੋਟ ਕਰ ਦਿਆਂਗੇ ਵੀਰ ਨੂੰ ਕਿਸੇ ਨੂੰ, ਪੈਂਹਠ ਹਜ਼ਾਰ ਰੁਪਈਏ ਦੀ ਦੇ ਦਿਆਂਗੇ।
ਅਠਾਹਠ ਹਜ਼ਾਰ। ਹਾਂਜੀ। ਹੂੰ ਪੈਂਹਠ ਹਜ਼ਾਰ ਦੀ।
ਹਾਂਜੀ, ਪੈਂਹਠ ਹਜ਼ਾਰ ਰੁਪਈਏ ਦੀ ਦੇ।
ਹੂੰ ਲਓ ਵੀ ਪੈਂਹਠ ਹਜ਼ਾਰ ਦੀ ਦੋਸਤੋ, ਵੀਰਾਂ ਦਾ ਵੀ ਆਪਾਂ ਲੈਣ ਦੇਣ ਯੈਸ ਨੋ ਕਰ ਦਿਆਂਗੇ ਪੈਂਹਠ ਹਜ਼ਾਰ। ਸੋ ਬਾਕੀ ਵਹਿੜ ਮੇਰਾ ਵੀਰ ਵੇ- ਅਹ ਜਿਹੜੇ ਨਾਰਮਲੀ ਤੁਸੀਂ ਵੇਖ ਲਓ, ਠੀਕ ਹੈ ਜੀ, ਵਹਿੜ ਵੱਡੀ ਆ, ਸੋਹਣੇ ਕੱਦ ਬੁੱਤ ਦੇ ਵਿੱਚ ਆ, ਅਡਰ ਕੁਆਲਿਟੀ ਕਾਫੀ ਬੈਸਟ। ਆਹ ਦੇਖੋ ਜੀ, ਠੀਕ ਹੈ ਜੀ। ਸੋ ਸੋਹਣਾ ਥਣ ਭਾਂਡਾ, ਬਾਕੀ ਹੈ ਹੈ ਪ੍ਰੋਪਰ ਤਿਆਰੀ ਆ।
ਹਾਂਜੀ ਹਾਂਜੀ।
ਖੋਲ ਕੇ ਤੁਹਾਨੂੰ ਤਸੱਲੀ ਨਾਲ ਜਿਹੜਾ ਤੋੜ ਕੇ ਵੀ ਦਿਖਾ ਦਿੰਦੇ ਆ, ਠੀਕ ਆ, ਤੇ ਵਧੇਰੇ ਗੱਲਬਾਤ ਸਮਝ ਆ ਜਾਊਗੀ। ਲਿਆਓ ਵੀ ਜਗਰੂਪ ਭਾਈ, ਖੋਲ ਕੇ ਤੋਰ ਦਿਓ ਇਹਨੂੰ। ਆਹ ਦੇਖੋ ਜੀ, ਠੀਕ ਆ। ਲਓ ਵੀ ਦੋਸਤੋ, ਬਹੁਤੇ ਵੀਰ ਇੱਛਾ ਰੱਖਦੇ ਵੀ ਚੱਲ ਘਰੇਲੂ ਘਰ ਦੇ ਵਿੱਚੋਂ ਪਸ਼ੂ ਖਰੀਦਣ ਦੀ। ਆ ਲਿਓ ਜੀ, ਹਾਂ ਠੀਕ ਆ। ਸੋ ਜਿੰਨਾ ਵੀ ਆ ਬਿਲਕੁਲ ਗਾਵਾਂ ਦਾ ਵੀਰ ਦਾ ਕੰਮ ਆ, ਗਾਵਾਂ ਰੱਖੀਆਂ ਨੇ ਦੋਸਤੋ, ਬਿਲਕੁਲ ਡੇਅਰੀ ਦਾ ਧੰਦਾ ਵੀ ਹੈਗਾ ਨਾਲ ਦੀ ਨਾਲ। ਤੇ ਜਦੋਂ ਕੋਈ ਬਿਲਕੁਲ ਤਨ ਪਤਨ ਪਸ਼ੂ ਬਿਲਕੁਲ ਤਿਆਰੀ ਤੇ ਆ, ਉਦੋਂ ਪਸ਼ੂ ਸੇਲ ਜ਼ਰੂਰ ਕਰਦਾ ਹੋਊਗਾ, ਠੀਕ ਆ। ਤੇ ਹੁਣ ਬਿਲਕੁਲ ਤਿਆਰੀ ਤੇ ਜਿਹੜਾ ਪਸ਼ੂ ਇਹ ਨਿਕਲਿਆ, ਇਹ ਤੁਹਾਨੂੰ ਇੱਕ ਆਪਾਂ ਵੈੜ ਦਿਖਾਉਣਾ ਅ, ਬਿਲਕੁਲ ਦਿਖਾਉਣ ਰਹੇ ਆ ਦੋਸਤੋ, ਠੀਕ ਆ ਜੀ। ਪਸੰਦ ਆਊਗੀ ਵੱਛੀ ਜਿੰਨੀ ਵੀ ਆ ਚੰਗੀ ਆ।
ਆ ਜਾ,
ਲਿਆਓ, ਥੋੜ੍ਹਾ ਜਿਹਾ ਡਰਦਾ ਪਸ਼ੂ, ਲਿਆਓ ਅੱਗੇ।
ਇੱਥੇ ਬੰਦ ਕੇ ਭਾਵੇਂ
ਆਹ ਲਿਆਓ, ਇਹ ਤੋੜ ਦੋ, ਥੋੜ੍ਹਾ ਲੰਮਾ ਤੋੜ ਦੋ ਇਹਨੂੰ।
ਆ ਜਾ।
ਹਾਂਜੀ ਹਾਂਜੀ, ਇੱਥੇ ਹਾਂ ਲਿਆਓ, ਇੱਥੇ ਲਿਆਓ, ਕੋਈ ਗੱਲ ਨਹੀਂ, ਲਿਆਓ ਇੱਧਰ ਹੀ ਲਿਆਓ।
ਠੀਕ ਹੈ ਵੀਰ, ਚੱਲ ਆ ਜਾ ਇੱਧਰ।
ਲਓ ਜੀ, ਇਹ ਵਹਿੜ ਆ ਦੋਸਤੋ, ਠੀਕ ਆ, ਤੇ ਪੂਰੀ ਕਮਾਲ ਦੀ ਦਿੱਖ, ਆਰਡਰ ਕੁਆਲਿਟੀ ਵੱਡੇ ਆਰਡਰ ਦੇ ਵਿੱਚ ਆ, ਠੀਕ ਆ ਜੀ। ਪੱਚੀ ਲੀਟਰ ਦੀ ਮਿਲਕ ਕਪੈਸਿਟੀ ਵਾਲੀ ਵਹਿੜ ਆ। ਸੋ ਜਿਹਨੂੰ ਵੀਰ ਨੂੰ ਬਿਲਕੁਲ ਪਸੰਦ ਆਊਗੀ ਤੇ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਸੀਲ ਸਲੱਗ ਪੂਰੀ ਹੈ, ਠੀਕ ਆ ਜੀ। ਆ ਲਓ। ਅੱਛਾ ਵੀਰ ਜਗਰੂਪ, ਕੋਈ ਵੰਗਾ ਵੁੰਗਾ ਪਾ ਲੈਂਦੇ ਰਹੇ ਪਹਿਲੇ ਸੂਏ?
ਵੀਰੇ ਮਾੜਾ ਜਿਹਾ ਇਹਨਾਂ ਨੂੰ ਪਾ ਲਈਏ ਨਾ ਗਾਵਾਂ ਨੂੰ ਮੰਗਾ ਤੇ ਸੌਖੀ ਚੋ ਲਈਦੀ ਆ, ਮਤਲਬ ਉਹ ਵੈਸੇ ਕੋਈ ਚੱਕਰ ਨਹੀਂ ਆ, ਪਰ ਇੱਥੇ ਕ ਪਾਇਆ ਹੋਵੇ ਤੇ ਹਿਲਦੀਆਂ ਨਹੀਂ ਐ ਮਗਨ ਹੋ ਗਏ, ਮਤਲਬ ਇਹ ਚੀਜ਼ਾਂ ਹਿੱਲਣ ਵਾਲੀਆਂ ਹੀ ਨਹੀਂ ਇਹ ਤੇ ਗਾਵਾਂ, ਮਤਲਬ ਨਸਲ ਦੀਆਂ ਗਾਵਾਂ ਜੀ।
ਹਾਂ ਹਾਂ, ਵੈਸੇ ਤਾਂ ਚਲੋ ਹਾਂ ਨਾ ਗੱਲ ਹੀ ਕੋਈ ਨਹੀਂ। ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਲਓ ਜੀ, ਪੈਂਹਠ ਹਜ਼ਾਰ ਮਤਲਬ ਕਿ ਹਾਂ ਨਾ ਜਿਹੜਾ ਜੈਸ ਨੂੰ।
ਪੈਂਹਠ ਹਜ਼ਾਰ ਦੀ ਦੇ ਦੇਣੀ ਵੀਰ, ਫਿਕਸ ਰੇਟ ਹੈ ਆਪਣਾ।
ਠੀਕ ਹੈ ਭਰਾ।
ਹਾਂਜੀ ਹਾਂਜੀ।
ਲਓ ਜੀ, ਤੇ ਇੱਕ ਆਪਣੇ ਕੋਲ ਆ ਵੱਛੀ ਹੈ ਜਿਹੜੀ।
ਇਹ ਸ਼ਾਹੀਵਾਲ ਦੀ ਵੱਛੀ ਜੇ ਵੀਰ, ਤੇ ਇਹ ਤੇਰਾਂ ਚੌਦਾਂ ਮਹੀਨਿਆਂ ਦੀ ਵੱਛੀ ਜੇ, ਤੇਰਾਂ ਚੌਦਾਂ ਮਹੀਨਿਆਂ ਦੀ, ਮੂੰਹ ਮੂੰਹ ਖੀਰੀ ਜੇ, ਗਰੰਟੀ ਜੇ ਆਪਣੀ, ਮੂੰਹੋਂ ਖੀਰੀ ਜੇ, ਤੇਰਾਂ ਚੌਦਾਂ ਮਹੀਨੇ ਦੀ ਏਜ ਜੇ, ਤੇ ਪੂਰੀ ਸਾਈਜ਼ ਇਹ ਹੈਗੀ ਜੇ ਸੀਲ।
ਅੱਛਾ ਜੀ। ਹੂੰ। ਲਓ ਜੀ, ਮੂੰਹੋਂ ਖੀਰੀ। ਹੂੰ। ਲੈ,
ਇਹ ਉਹ ਜਿਹੜਾ ਸੀਮਨ ਲక్ష్ਮੀ ਡੇਅਰੀ ਵਾਲਿਆਂ ਤੋਂ ਨਹੀਂ ਹੁੰਦਾ ਜੀ, ਤੇਜਸ ਦਾ ਸੀਮਨ।
L D F Lakshmi dairy ਵਾਲਿਆਂ ਦਾ।
ਹਾਂਜੀ ਹਾਂਜੀ, ਉਹ ਉਹਦਾ ਸੀਮਨ ਰਖਾਇਆ ਸੀ ਗਾਂ ਨੂੰ।
ਹਾਂ। ਅੱਛਾ ਜੀ, ਸੋਹਣਾ ਬੱਚਾ ਫਿਰ ਤੇ।
ਹਾਂਜੀ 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 ਹਾਂਜੀ। ਇਹ
ਲਓ ਵੀ ਦੋਸਤੋ, ਝਾਲਰ ਝੂਲਰ ਪੂਰੀ ਆ, ਲੰਬਾ ਧੁੰਨ ਤੇ ਸ਼ਾਹੀਵਾਲ ਦੇ ਵਿੱਚ ਆ। ਵੈਸੇ ਸ਼ਾਹੀਵਾਲ ਵੀਰਾਂ ਤੇ ਗਰਮ ਆ, ਪਰ ਠੰਡੀ ਧੀਰੀ ਆ ਦੋਸਤੋ। ਹੱਥ ਹੁੱਥ ਪੂਰਾ ਲਵਾਉਂਦੀ, ਅੱਜ ਹੀ ਖੀਰੀ, ਬਹੁਤ ਸੋਹਣਾ ਹੱਥ ਵੇਖੋ ਥੱਲੇ ਲਵਾ ਰਹੀ ਆ। ਥਣੀਆਂ ਥੁਣੀਆਂ ਜਿੱਦਾਂ ਮਰਜ਼ੀ ਮੇਰਾ ਕੋਈ ਵੀਰ ਚੈੱਕ ਕਰੇ।
ਆ ਵਿਖਾ ਦਿਓ
ਅੱਜ ਤੋਂ ਤੁਸੀਂ ਆਦਤ ਥੋੜੀ ਜਿਹੀ ਇਸੇ ਤਰ੍ਹਾਂ ਹੱਥ ਹੁੱਥ ਲਾਉਣ ਦੀ ਬਣਾ ਲਓਗੇ ਦੋਸਤੋ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਵੈੜ ਬਿਲਕੁਲ ਤਿਆਰ ਹੋਈ ਤੇ ਕਿਸੇ ਪਾਸਿਓਂ ਜਿਹੜਾ ਦੋਸਤੋ ਥਣਾ ਦੀ ਔਲ ਨਹੀਂ ਕਰਦੀ, ਨਾ ਬਾਹਲਾ ਹਿੱਲੂਗੀ ਨਾ ਡਰੂਗੀ। ਆਹ ਦੇਖੋ ਥਣੀਆਂ ਥੁਣੀਆਂ ਵੇਖੋ, ਫੁੱਲ ਚਾਰ ਹੀ ਥਾਣਾ, ਬਿਲਕੁਲ ਚਾਰ ਹੀ।
ਯਾਰ, ਇਹ ਕੋਈ ਫੋਟ ਛਾਂਗ ਨਹੀਂ, ਆਪਣੀ ਗਰੰਟੀ ਆ ਉਹ, ਕੋਈ ਕੋਈ ਫੋਟ ਛਾਂਗ ਨਹੀਂ।
ਆਹ ਲਓ ਜੀ, ਕਿਸੇ ਤਰ੍ਹਾਂ ਦੀ ਕੋਈ ਫੋੜ ਛਾਂਗ ਨਜ਼ਰ ਨਹੀਂ ਆਊਗੀ। ਵੇਖੋ ਉਦਾਂ ਹੀ ਪੂਛ ਚੱਕ ਖਲੋਤੀ ਆ, ਠੰਡੀ ਧੀਰੀ ਆ, ਸੀਲ ਸਲੱਗ ਪੂਰੀ। ਲੈ ਵੀ, ਤੇ ਇਹ ਉਮਰ ਦੱਸਦੀ ਦੀ ਵੀਰ ਕਿੰਨੀ?
ਤੇਰਾਂ ਚੌਦਾਂ ਮਹੀਨੇ, ਚੌਦਾਂ ਚੌਦਾਂ ਮਹੀਨੇ ਉਮਰ ਹੈ ਜੀ, ਮੂੰਹੋਂ ਖੀਰੀ ਆ।
ਬਿਲਕੁਲ ਠੀਕ ਹੈ ਭਰਾ, ਮਤਲਬ ਕਿ ਕੋਈ ਪੰਜ ਛੇ ਮਹੀਨੇ ਸਾਂਭ ਲਏ ਤੇ ਏ ਆਈ।
ਪੰਜ ਛੇ ਮਹੀਨੇ ਸਾਂਭ ਲਏ ਤੇ ਮਤਲਬ ਅਪ੍ਰੈਲ ਮਈ ਦੇ ਵਿੱਚ ਇਹਨੂੰ ਏ ਆਈ ਵਧੀਆ ਹੋ ਜਾਣੀ ਆ, ਅਪ੍ਰੈਲ ਦੇ ਵਿੱਚ ਕਰਾ ਲਏ ਕੋਈ ਲਾ।
ਹਾਂ ਠੀਕ ਹੈ। ਲਓ ਵੀ ਦੋਸਤੋ, ਬਹੁਤ ਸੋਹਣੀ, ਠੀਕ ਹੈ ਜੀ, ਪਸੰਦ ਆਊਗੀ ਜਿਹੜਾ ਵੀਰ ਲੈ ਕੇ ਜਾਊਗਾ ਦੋਸਤੋ। ਥੋੜੀ ਜਿਹੀ ਖੇਚਲ ਕਰਨੀ ਪੈਣੀ, ਕੋਈ ਪੰਜ ਚਾਰ ਕੁ ਮਹੀਨੇ ਸਾਂਭ ਲਓਗੇ, ਏ ਆਈ ਦੇ ਬਿਲਕੁਲ ਕਾਬਲ ਹੋ ਜੂਗੀ, ਵਜਨ ਵੁਜਨ ਹੋ ਜੂਗਾ। ਤੇ ਵੀਰ ਜਗਰੂਪ, ਕਿੰਨਾ ਰੇਟ ਇਹਦਾ ਲੈਣ ਦੇਣ ਫਿਰ ਕੀ ਕੀ ਆ?
ਆਪਾਂ ਵੱਡੇ ਵੀਰ ਸੰਧੂ ਸਾਹਿਬ ਫਿਕਸ ਹੀ ਰੇਟ ਕਰਨਾ, ਪੂਰੇ ਦਸ ਹਜ਼ਾਰ ਰੁਪਏ ਦੀ ਦੇ ਦੇਣੀ।
ਹਾਂ ਵੀ ਹਾਂ ਨਾਲ ਹੀ ਗੱਲ ਹੀ ਆ।
ਹਾਂ, ਨਾਲ ਹੀ ਕੋਈ ਵੱਧ ਕਿਸੇ ਤੋਂ ਮੰਗਣਾ ਹੀ ਨਹੀਂ ਪੈਸਾ, ਉਹ ਪੂਰੇ ਦਸ ਦੀ ਆਪਾਂ ਦੇ ਦੇਣੀ, ਇਹ ਦੇ ਦੇਣੀ ਪੂਰੇ ਪੈਂਹਠ ਦੀ ਆਪਾਂ ਗਾਂ ਦੇ ਦੇਣੀ।
ਹੂੰ। ਲਓ ਜੀ, ਸੋ ਦੋਸਤੋ ਕਿਸੇ ਤਰ੍ਹਾਂ ਦੀਆਂ ਕੋਈ ਬੁਝਾਰਤਾਂ ਜਿਹੀਆਂ ਨਹੀਂ, ਵੀ ਜੋ ਲੈਣ ਦੇਣਾ ਉਹੀ ਆ, ਠੀਕ ਆ। ਤੇ ਵੈੜ ਵੀ ਤੁਸੀਂ ਵੇਖ ਲਈ ਆ, ਚੰਗੇ ਸੋਹਣੇ ਕੱਦ ਕਾਠ ਦੀ ਆ, ਚੰਗਾ ਦੁੱਧ ਪਾ ਦਿਊਗੀ। ਜਿਹੜੇ ਵੀਰ ਨੇ ਬਿਲਕੁਲ ਡੇਅਰੀ ਉੱਪਰ ਲੈ ਕੇ ਜਾਣੀ ਉਹਨੂੰ ਬਿਲਕੁਲ ਪਰਫੈਕਟ ਆ, ਜਿਹਨੇ ਘਰੇ ਚ ਪਾਉਣੀ ਆ ਦੋਸਤੋ ਬਿਲਕੁਲ ਘਰੇਲੂ ਵੀਰ ਨੇ ਲਿਜਾਣੀ ਆ। ਤੇ ਬਹੁਤ ਵੀਰ ਫੋਨ ਕਾਲਾਂ ਕਰਦੀਆਂ ਵੀ ਘਰੇਲੂ ਘਰ ਦੇ ਵਿੱਚੋਂ ਮਾਲ ਨਿਕਲੇ ਤੇ ਜ਼ਰੂਰ ਖਰੀਦੀਏ, ਤੇ ਬਿਲਕੁਲ ਘਰੇਲੂ ਘਰ ਆ ਦੋਸਤੋ, ਤੇ ਘਰੇਲੂ ਕਿਸੇ ਵੀਰ ਨੇ ਲੈ ਕੇ ਜਾਣੀ ਹੈ ਤੇ ਬਿਲਕੁਲ ਵਾਧੇ ਬੰਦੀ ਆ, ਤੇ ਰੇਟ ਪੜਤਾ ਵੀ ਬੜਾ ਜਾਇਜ਼ ਜੈਨੂਅਨ ਜਿਹਾ ਰੇਟ ਆ, ਠੀਕ ਆ ਜੀ, ਕੋਈ ਐਕਸਟਰਾ ਰੇਟ ਨਹੀਂ ਹੈਗਾ। ਤੇ ਜਗਰੂਪ ਬਾਈ ਹੋਰ ਕੁਛ?
ਬਸ ਭਰਾ ਜੀ।
ਤੇ ਨੰਬਰ ਬੋਲ ਦਈਏ ਜੀ।
ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਛੇ
ਜੀ
ਤਿੰਨ ਚਾਰ ਜ਼ੀਰੋ ਦੋ ਜ਼ੀਰੋ।
ਠੀਕ ਹੈ ਜੀ।
ਠੀਕ ਹੈ ਜੀ। ਤੇ ਦੂਜਾ ਨੰਬਰ ਹੈਗਾ ਜੀ ਬਾਹਠ ਉਨਤਾਲੀ ਚਾਲੀ ਉਨਾਹਠ ਵੀਹ।
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਸਨ ਮੇਰੇ ਨਾਲ ਵੀਰ ਜਗਰੂਪ ਸਿੰਘ, ਪਿੰਡ ਨਿੱਕੇ ਭੁੱਚਰ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨੇੜੇ ਦੋਸਤੋ ਪਿੰਡ ਬਿਧੀ ਚੰਦ ਛੀਨਾ ਥੋੜੀ ਦੂਰੀ ਆ। ਇੱਕ ਪਾਸੇ ਦੋਸਤੋ ਪਿੰਡ ਮਾਣਾ ਅ, ਪਿੰਡ ਬਿਲਕੁਲ ਨਾਲ ਮੱਲੀਆਂ ਪਿੰਡ, ਮਾਣੇ ਮੱਲੀਆਂ ਪਿੰਡ ਨਜ਼ਦੀਕ ਆ ਤੇ ਸੁਰ ਸਿੰਘ ਵੀ ਤਕਰੀਬਨ ਕੋਈ ਡੇਢ ਦੋ ਕਿਲੋਮੀਟਰ ਦੀ ਦੂਰੀ ਰਹਿ ਜਾਂਦੀ ਆ। ਤੇ ਆਓ ਨਿਰਖ ਪਰਖ ਕਰੋ, ਅੱਖੀ ਦੇਖੋ ਜੋ ਚੀਜ਼ ਦਿਖਾਈ ਗਈ ਆ ਦੋਸਤੋ ਬਿਲਕੁਲ ਪਰਫੈਕਟ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।